ਉਹ ਦਮੜੀ ਜਿਹੜੀ ਆ, ਪੰਡਤ ਗੰਗਾ ਰਾਮ ਨੇ ਉਹਨਾਂ ਦੇ ਹੱਥ ਦੇ ਉੱਤੇ ਧਰ ਦਿੱਤੀ ਆ। ਦੂਜਾ ਹੱਥ ਕੱਢਿਆ ਇੱਕ ਉਹ ਲਾਈ। ਮਾਤਾ ਗੰਗਾ ਆਖਣ ਲੱਗੀ, ਨਾਲ ਦੁਖੀ ਪਰ ਹੋਈ ਜਾ, ਕਈ ਨਸ਼ਾ
ਅੱਜ ਸਾਡੇ ਬਹੁਤ ਹੀ ਜਿਹੜੇ ਗੁਰੂ ਰਵਿਦਾਸ ਜੀ ਦਾ ਅੱਜ ਜਿਹੜਾ ਜਨਮ ਦਿਨ ਹੈ, ਮੈਂ ਅੱਜ ਇੱਥੇ ਮੰਦਰ, ਰਵਿਦਾਸ ਜੀ ਮੰਦਰ ਹੈੱਡ ਆਫਿਸ ਦੇ ਵਿੱਚ ਜਿਹੜਾ ਹੈਗਾ ਨਤਮਸਤਕ ਹੋਣਾ ਹੈ ਭੂਸ਼ਣਪੁਰੇ ਦੇ ਵਿਖੇ, ਔਰ ਸਾਰੀ ਮੈਨੇਜਮੈਂਟ ਵੱਲੋਂ ਹੁਕਮ ਹੋਇਆ ਸੀਗਾ।
ਹੈੱਡ ਆਫਿਸ।
ਸੋ ਇਹ ਅੱਜ ਬਹੁਤ ਹੀ ਪਵਿੱਤਰ ਦਿਨ ਹੈ।
ਸ਼੍ਰੀ ਰਵਿਦਾਸ ਜੀ ਜਿਨ੍ਹਾਂ ਦੀ ਬਾਣੀ ਦੇ ਸਦਕਾ ਅੱਜ ਦੁਨੀਆ ਨੂੰ ਰੋਸ਼ਨੀ ਮਿਲ ਰਹੀ ਏ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਸ਼੍ਰੀ ਰਵਿਦਾਸ ਜੀ ਦੀ ਬਾਣੀ, ਭਗਤ ਰਵਿਦਾਸ ਜੀ ਦੀ ਬਾਣੀ ਜਿਹੜੀ ਹੈ ਦਰਜ ਹੈ। ਉਹਨਾਂ ਦੀ ਬਾਣੀ ਤੋਂ ਬਹੁਤ ਸਾਰੀ ਜਿਹੜੀ ਹੈ ਦੁਨੀਆ ਨੂੰ ਸੇਧ ਮਿਲਦੀ ਹੈ। ਸੋ ਅੱਜ ਦੇ ਇਸ ਦਿਨ ਦੇ ਉੱਤੇ ਮੈਂ ਸਾਰਿਆਂ ਨੂੰ, ਖਾਸ ਕਰਕੇ ਰਵਿਦਾਸ ਸਮਾਜ ਔਰ ਇਹ ਮੰਦਰ ਕਮੇਟੀ ਔਰ ਸਾਰੀ ਜਨਤਾ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮੁਬਾਰਕਬਾਦ ਜੀ।
ਮੁਸ਼ਕਲਾਂ ਕੋਈ ਦੱਸੀਆਂ ਗਈਆਂ ਅੱਜ ਦੇ ਦਿਨ, ਕੋਈ ਲੋੜਾਂ ਵੀ ਜੋ ਕੋਈ ਸੁਣੀਆਂ ਗਈਆਂ, ਮੁਸ਼ਕਲਾਂ ਕੋਈ ਦੱਸੀ?
ਮੈਨੂੰ ਇਹਨਾਂ ਮੈਨੇਜਮੈਂਟ ਕਮੇਟੀ ਨੇ ਕੁਝ ਆਪਣੀਆਂ ਇੱਥੋਂ ਦੀਆਂ ਡਿਵੈਲਪਮੈਂਟ ਬਾਰੇ ਗੱਲ ਕੀਤੀ ਹੈ। ਸੋ ਮੈਂ ਅਸ਼ਵਨੀ ਜੀ, ਬਾਕੀ ਇਹ ਸਾਰੇ ਸਾਥੀ ਰਵੀ ਜੀ ਖੜੇ ਨੇ, ਹਕੂਮਤ ਰਾਏ ਜੀ ਜਿਹੜੇ ਟੋਨੀ ਜੀ ਨੇ, ਸਾਰੇ ਪ੍ਰਧਾਨ ਸਾਹਿਬ, ਇਹਨਾਂ ਨੂੰ ਮੈਂ ਕਿਹਾ ਤੁਸੀਂ ਕਿਸੇ ਦਿਨ ਇੱਥੋਂ ਫ੍ਰੀ ਹੋ ਕੇ ਮੇਰੇ ਕੋਲ ਜੋ ਵੀ ਇੱਥੋਂ ਦੀ ਆਲੇ ਦੁਆਲੇ ਸਮੱਸਿਆਵਾਂ ਨੇ ਲੈ ਕੇ ਆ ਜਾਓ ਔਰ ਮੈਂ ਇਸ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਸੋਲਵ ਕਰਾਂਗਾ ਜੀ। ਧੰਨਵਾਦ।
ਧੰਨ ਗੁਰੂ ਰਵਿਦਾਸ ਜੀ, ਜੈ ਗੁਰੂ ਰਵਿਦਾਸ ਜੀ। ਆਪ ਜੀ ਦੇ ਚੈਨਲ ਦੇ ਥਰੂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਭ ਸੰਗਤਾਂ ਨੂੰ ਜਗਤ ਗੁਰੂ ਰਵਿਦਾਸ ਜੀ ਦੇ ਅਵਤਾਰ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ। ਔਰ ਉਸ ਦੇ ਨਾਲ ਨਾਲ ਮੇਰੇ ਵੱਡੇ ਵੀਰ ਸ਼੍ਰੀ ਹਕੂਮਤ ਰਾਏ ਜੀ, ਜੋ ਗੁਰੂ ਰਵਿਦਾਸ ਬਰਾਦਰੀ ਦੇ ਅੰਮ੍ਰਿਤਸਰ ਦੇ ਮੁੱਖ ਸੇਵਾਦਾਰ ਨੇ, ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿ ਕੱਲ ਪੂਰੇ ਅੰਮ੍ਰਿਤਸਰ ਦੇ ਵਿੱਚ ਜੋ ਸ਼ੋਭਾ ਯਾਤਰਾ ਨਗਰ ਕੀਰਤਨ ਕੱਢੀਆਂ ਗਈਆਂ ਨੇ, ਉਹਦਾ ਬਹੁਤ ਵਧੀਆ ਸ਼ਹਿਰ ਵਾਸੀਆਂ ਨੇ ਸਵਾਗਤ ਕੀਤਾ। ਔਰ ਇਹਨਾਂ ਨੂੰ ਮੈਂ ਵਧਾਈ ਦਿੰਦਾ ਕਿ ਇਹਨਾਂ ਨੇ ਬਹੁਤ ਵਧੀਆ ਅਰੇਂਜਮੈਂਟ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਕੀਤੀਆਂ ਨੇ ਔਰ ਗੁਰੂ ਸੰਗਤਾਂ ਨੂੰ ਉਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਗੁਰੂ ਮਹਾਰਾਜ ਦਾ ਆਸ਼ੀਰਵਾਦ ਦਵਾਇਆ। ਔਰ ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਜੋ ਸਾਡੇ ਭੂਸ਼ਣਪੁਰੇ ਵਿਖੇ ਮੁੱਖ ਦਫ਼ਤਰ ਹੈ ਔਰ ਮੁੱਖ ਮੰਦਿਰ ਹੈ ਗੁਰੂ ਰਵਿਦਾਸ ਜੀ ਦਾ, ਅਸੀਂ ਇਸ ਦੀ ਸੇਵਾ ਕਰਦੇ ਰਹੀਏ, ਇਹਨਾਂ ਦੇ ਇਲਾਕੇ ਦੀ ਸੇਵਾ ਕਰਦੇ ਰਹੀਏ, ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ ਦੀ ਸੇਵਾ ਕਰਦੇ ਰਹੀਏ। ਸਾਰੇ ਭਰਾ, ਸਾਰੇ ਸੰਗਤ ਰੂਪੀ ਰਲ ਕੇ ਅਸੀਂ ਗੁਰੂ ਰਾਮਦਾਸ ਜੀ ਦੀ, ਗੁਰੂ ਰਵਿਦਾਸ ਜੀ ਦੀ ਸੇਵਾ ਕਰਕੇ ਆਪਣੀ ਨਗਰੀ ਦਾ ਨਾਮ ਰੋਸ਼ਨ ਕਰੀਏ ਔਰ ਆਪਣੀਆਂ ਸਭਾ ਸੁਸਾਇਟੀਆਂ ਦਾ ਨਾਮ ਰੋਸ਼ਨ ਕਰੀਏ।
ਹਰ ਸਾਲ ਕਰਕੇ ਮਨਾਇਆ ਜਾਂਦਾ ਹੈ।
ਤੁਸੀਂ ਦੇਖ ਰਹੇ ਹੋ ਕਿ ਜਿਹੜੇ ਸਾਡੇ ਸਾਥੀ ਨੇ, ਇਸ ਮੰਦਿਰ ਦੇ ਵਿੱਚ ਦੋ ਟੀਮਾਂ ਨੇ, ਇੱਕ ਵੱਡੀ ਟੀਮ ਹੈ, ਇੱਕ ਛੋਟੀ ਯੂਥ ਦੀ ਟੀਮ ਹੈ। ਇਹ ਜਿੰਨਾ ਤੁਸੀਂ ਵੇਖਦੇ ਹੋ ਨਾ ਵਰਕ ਹੋਇਆ ਹੈ, ਜਿਹੜੀ ਡੈਕੋਰੇਸ਼ਨ ਹੋਈ ਹੈ, ਇਹ ਸਾਰੇ ਬੱਚਿਆਂ ਨੇ ਆਪਣੇ ਹੱਥਾਂ ਨਾਲ ਕੀਤੀ ਹੈ, ਇਹ ਕਿਸੇ ਕਾਰੀਗਰਾਂ ਨੇ ਨਹੀਂ ਕੀਤੀ। ਤੁਸੀਂ ਆਪੇ ਆਈਡੀਆ ਲਾ ਸਕਦੇ ਹੋ ਕਿ ਇਹਨਾਂ ਬੱਚਿਆਂ ਦੇ ਵਿੱਚ ਕਿੰਨਾ ਜਜ਼ਬਾ ਸੇਵਾ ਦਾ ਹੈ। ਔਰ ਮੈਂ ਇਹਨਾਂ ਦੀ ਸੇਵਾ ਨੂੰ ਵੇਖ ਕੇ ਮੈਂ ਇਹਨਾਂ ਨੂੰ ਹਮੇਸ਼ਾ ਨਮਨ ਕਰਦਾ ਔਰ ਇਹਨਾਂ ਨੂੰ ਮੈਂ ਇਸ ਚੀਜ਼ ਦਾ ਵਿਸ਼ਵਾਸ ਦਿਵਾਉਂਦਾ ਕਿ ਤੁਸੀਂ ਇਸੇ ਤਰ੍ਹਾਂ ਸੇਵਾ ਕਰਦੇ ਰਹੋ। ਅਸੀਂ ਸਾਰੇ ਭਰਾ ਤੁਹਾਡੇ ਨਾਲ ਲੱਗ ਕੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਆਪਣੇ ਸ਼ਹਿਰ ਦੀ ਸੇਵਾ ਕਰੀਏ।
ਦੇਵ ਧੰਨ ਜੀ। ਮੈਂ ਹਕੂਮਤ ਰਾਏ ਟੋਨੀ, ਮੁੱਖ ਸੇਵਾਦਾਰ ਗੁਰੂ ਰਵਿਦਾਸ ਮੰਦਰ ਹੈੱਡ ਆਫਿਸ ਭੂਸ਼ਣਪੁਰਾ ਤੋਂ। ਅੱਜ ਦੇ ਜਿਹੜਾ ਦਿਹਾੜਾ ਹੈ ਗੁਰੂ ਮਹਾਰਾਜ ਜੀ ਦਾ, ਜਿਹੜਾ 648ਵਾਂ ਜਨਮ ਦਿਹਾੜਾ, ਜਿਹੜਾ ਪੂਰੇ ਹੀ ਵਿਸ਼ਵ ਵਿੱਚ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਜੇਗਾ। ਉਸੇ ਸੰਬੰਧ 'ਚ ਅੰਮ੍ਰਿਤਸਰ ਦੇ ਵਿੱਚ ਵੀ ਅੱਜ ਜਿਹੜੀ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਅੱਜ ਪਵਿੱਤਰ ਦਿਨ ਹੈ, ਬੜੀ ਹੀ ਭਾਵਨਾ ਸ਼ਰਧਾ ਨਾਲ ਮਨਾਇਆ ਜਾ ਰਿਹਾ ਤੇ ਸਾਡੇ ਵਿੱਚ ਸਾਡੇ ਸ਼ਹਿਰ ਦੇ ਬੜੇ ਮਾਣਯੋਗ ਮੇਅਰ ਜੀ ਭਾਟੀਆ ਸਾਹਿਬ ਇੱਥੇ ਆਏ ਨੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਨੇ ਆ, ਸਵਾਗਤ ਕਰਨੇ ਆ ਤੇ ਇਹਨਾਂ ਤੋਂ ਅਸੀਂ ਆਸ ਕਰਨੇ ਆ ਕਿ ਅੱਗੇ ਤੋਂ ਕੋਈ ਸਾਡੀ ਕੋਈ ਜਿਹੜੀ ਕੁਝ ਥੋੜ੍ਹੀ ਸਮੱਸਿਆ ਹੈਗੀਆਂ ਨੇ, ਪ੍ਰੋਬਲਮਸ ਹੈਗੀਆਂ ਨੇ, ਉਹ ਸਾਨੂੰ ਸਹਿਯੋਗ ਕਰਨਗੇ ਤੇ ਉਹਨਾਂ ਨੇ ਸਾਨੂੰ ਵਾਅਦਾ ਵੀ ਕੀਤਾ ਜਾਏਗਾ ਕਿ ਅਸੀਂ ਇੱਥੋਂ ਦੀ ਜਿਹੜੀ ਐਵੇਂ ਮੁੱਖ ਮੰਗਾਂ ਨੇ, ਕੁਝ ਪ੍ਰੋਬਲਮ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਸੋਲਵ ਕਰਨਗੇ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ ਹੈਂਡ ਆਫ਼ਿਸ ਭੂਸ਼ਨ ਪੁਰਾ ਤੋਂ ਅੱਜ ਜਿਹੜਾ ਪਵਿੱਤਰ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਉਤਸਵ ਪੂਰੇ ਵਿਸ਼ਵ ਦੇ ਵਿੱਚ, ਪੰਜਾਬ ਦੇ ਵਿੱਚ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਮਨਾਇਆ ਜਾ ਰਿਹਾ ਹੈ। ਸੋ ਮੈਂ ਇਸ ਮੌਕੇ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦਾ ਹਾਂ ਔਰ ਸਾਡੇ ਕੋਲ ਅੱਜ ਸਾਡੇ ਬਹੁਤ ਬਹੁਤ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ, ਮੈਂ ਕਹਿੰਦਾ ਕਿ ਆਮ ਆਦਮੀ ਪਾਰਟੀ ਨੇ ਬਹੁਤ ਹੀ ਸੂਝਵਾਨ, ਬਹੁਤ ਹੀ ਅੱਛੇ ਨਿਰਧੜਕ ਯੋਧੇ ਅੰਮ੍ਰਿਤਸਰ ਦੇ ਸ਼੍ਰੀ ਮੋਤੀ ਭਾਟੀਆ ਜੀ ਨੂੰ ਮੇਅਰ ਬਣਾਇਆ ਹੈ। ਸੋ ਉਹ ਅੱਜ ਮੇਅਰ ਸਾਹਿਬ ਅੰਮ੍ਰਿਤਸਰ ਸ਼ਹਿਰ ਦੇ ਸਾਡੇ ਬਹੁਤ ਹੀ ਸੂਝਵਾਨ ਮੇਅਰ ਸਾਹਿਬ ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਅੱਜ ਮੰਦਿਰ ਵਿੱਚ ਆਏ ਨੇ। ਮੈਂ ਆਪਣੀ ਮੰਦਿਰ ਕਮੇਟੀ ਵੱਲੋਂ, ਆਪਣੇ ਮੁਹੱਲਾ ਨਿਵਾਸੀਆਂ ਵੱਲੋਂ, ਪ੍ਰਧਾਨ ਹੁਕੂਮਤ ਰਾਏ ਜੀ ਵੱਲੋਂ ਮੈਂ ਮੋਤੀਆ ਭਾਟੀਆ ਜੀ ਨੂੰ ਜੀ ਆਇਆਂ ਨੂੰ ਕਹਿੰਦਾ ਹਾਂ ਔਰ ਬਹੁਤ ਧੰਨਵਾਦ ਕਰਦਾ ਹਾਂ। ਔਰ ਇਹ ਇਹੋ ਜਿਹੇ ਸ਼ਖਸ ਨੇ ਮੋਤੀ ਭਾਟੀਆ ਜੀ ਕਿ ਜਦੋਂ ਕੌਂਸਲਰ ਸਨ ਉਦੋਂ ਵੀ ਪਹਿਲ ਦੇ ਆਧਾਰ ਤੇ ਇਹ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰਦੇ ਸੀ। ਹੁਣ ਤੇ ਸਾਡੇ ਸ਼ਹਿਰ ਦੇ ਮੇਅਰ ਬਣ ਗਏ ਨੇ। ਤਾਂ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ, ਕਿ ਇਹ ਜਲਦ ਤੋਂ ਜਲਦ ਜਿਹੜਾ ਵਾ ਇਸੇ ਤਰ੍ਹਾਂ ਬਹੁਤ ਜ਼ਿਆਦੀਆਂ ਸੇਵਾਵਾਂ ਜਿਹੜੀਆਂ ਆਪਣੀਆਂ ਅੰਮ੍ਰਿਤਸਰ ਸ਼ਹਿਰ ਨੂੰ ਦਿੰਦੇ ਰਹਿਣ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਵਧਾਈ ਦਿੰਦਾ ਹਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ 648ਵੇਂ ਪ੍ਰਕਾਸ਼ ਉਤਸਵ ਦੀ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।